ਬਠਿੰਡਾ ਦੇ ਵਿੱਚ ਜੂਨ ਦੇ ਮਹੀਨੇ ਦੇ ਵਿੱਚ ਇੱਕ ਬਹੁਤ ਵੱਡਾ ਕੈਂਪ ਲੱਗਦਾ ਹੈ। ਉਸ ਕੈਂਪ ਦੇ ਵਿੱਚ ਮੁਫਤ ਸਿਲਾਈ, ਕਢਾਈ, ਬਿਊਟੀਸ਼ਨ ਬਹੁਤ ਸਾਰੇ ਕੋਰਸ ਹੁੰਦੇ ਆ।
ਐਨ ਜੀ ਓ ਰਜਿਸਟਰਡ ਕਰੀ, ਉਸ ਤੋਂ ਬਾਅਦ ਸਭ ਤੋਂ ਪਹਿਲਾਂ ਮਨ 'ਚ ਇਹ ਆਇਆ ਵੀ ਕੀ ਕੰਮ ਇਸ ਤਰ੍ਹਾਂ ਦਾ ਕੀਤਾ ਜਾਵੇ ਜਿਹੜਾ ਸਮਾਜ ਨੂੰ ਦਈਏ ਤੇ ਉਹਨਾਂ ਤੋਂ ਅਸੀਂ ਨਾ ਵਾਪਸ ਅਸੀਂ ਵੀ ਨਾ ਲੈ ਸਕੀਏ ਤੇ ਨਾ ਸਮਾਜ ਖੋ ਸਕੇ। ਤਾਂ ਉਹ ਸਭ ਤੋਂ ਵੱਡੀ ਗੱਲ ਸੀ ਕਿ ਤੁਸੀਂ ਹੁਨਰ ਦਿਓ। ਸੁਸਾਇਟੀ ਦਾ ਨਾਮ ਰੱਖਿਆ ਗਿਆ ਡਾਇਮੰਡ, ਡਾਇਮੰਡ ਵੈਲਫੇਅਰ ਸੁਸਾਇਟੀ। ਇਹਦੇ ਪਿੱਛੇ ਵੀ ਬਹੁਤ ਵੱਡਾ ਰੀਜ਼ਨ ਸੀ। ਮੇਰੇ ਖਿਆਲ ਬਹੁਤ ਇੰਟਰਵਿਊ ਹੋਈਆਂ ਮੇਰੀਆਂ, ਹਜ਼ਾਰਾਂ ਦੇ ਚੁੱਕੀ ਹਾਂ ਅੱਜ ਤੱਕ। ਇਹ ਗੱਲ ਅੱਜ ਪਹਿਲੀ ਵਾਰ ਪਤਾ ਨਹੀਂ ਕਿਉਂ ਤੁਹਾਡੇ ਸਾਹਮਣੇ ਆਈ ਆ, ਵੈਸੇ ਕਦੇ ਨਹੀਂ ਆਈ।
ਐਂ ਲੱਗਦਾ ਤੁਹਾਡੀ ਫੀਲਿੰਗ ਵੀ ਜੁੜੀ ਹੋਈ ਹੈ ਬਹੁਤ ਜ਼ਿਆਦਾ ਕਲੋਜ਼ ਇਸ ਚੀਜ਼ ਨਾਲ।
ਫੀਲਿੰਗ ਦੇਖੋ ਜੁੜੀ ਹੋਈ ਹੈ, ਨੋ ਡਾਊਟ, ਉਹ ਤਾਂ ਜੁੜੀ ਹੋਈ ਆ, ਮੈਂ ਐਕਸਪਲੇਨ ਨਹੀਂ ਕਰ
ਕਿਸ ਤਰ੍ਹਾਂ ਦੀ ਫੀਲਿੰਗ ਜੁੜੀ ਹੋਈ ਹੈ ਜੀ, ਜੇ ਤੁਸੀਂ ਭਾਵੁਕ ਹੁੰਦੇ ਲੱਗ ਰਹੇ ਹੋ?
ਨਹੀਂ, ਐ ਤਾਂ ਕੋਈ ਗੱਲ ਨਹੀਂ ਹੈਗੀ, ਬਸ ਫੀਲਿੰਗ ਜੁੜੀ ਹੋਈ ਹੈ ਬਸ ਜੀ। ਮੈਂ ਤੁਹਾਨੂੰ ਇੰਨਾ ਦੱਸਿਆ ਕਿ ਇਸ ਤਰ੍ਹਾਂ ਲੱਗਦਾ ਕਿ ਅਗਰ ਕੈਂਪ ਨਹੀਂ ਲੱਗਦਾ ਤਾਂ ਇਸ ਸਰੀਰ 'ਚ ਪ੍ਰਾਣ ਨਹੀਂ ਹੈ, ਬਸ ਹੋਰ ਕੁਛ।
ਬਠਿੰਡਾ ਦੇ ਵਿੱਚ ਜੂਨ ਦੇ ਮਹੀਨੇ ਦੇ ਵਿੱਚ ਇੱਕ ਬਹੁਤ ਵੱਡਾ ਕੈਂਪ ਲੱਗਦਾ ਹੈ। ਉਸ ਕੈਂਪ ਦੇ ਵਿੱਚ ਮੁਫਤ ਸਿਲਾਈ, ਕਢਾਈ, ਬਿਊਟੀਸ਼ਨ ਬਹੁਤ ਸਾਰੇ ਕੋਰਸ ਹੁੰਦੇ ਆ ਤੇ ਡਾਇਮੰਡ ਵੈਲਫੇਅਰ ਸੁਸਾਇਟੀ ਵੱਲੋਂ ਇਹ ਕੈਂਪ ਲਗਾਇਆ ਜਾਂਦਾ ਹੈ, ਜਿਹਦੇ ਕਿ ਅ, ਮੈਡਮ ਪ੍ਰੈਜ਼ੀਡੈਂਟ ਮੈਡਮ ਵੀਨੂ ਗੋਇਲ ਹੈ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿਸ ਤਰ੍ਹਾਂ ਦਾ ਕੈਂਪ ਹੈ। ਇਸ ਵਾਰ ਫਿਰ ਥੋੜ੍ਹਾ ਲੇਟ ਲਗਾਇਆ ਕੁਛ ਕਾਰਨਾਂ ਕਰਕੇ, ਤਾਂ ਮੈਡਮ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਪਹਿਲਾਂ ਤਾਂ ਤੁਹਾਨੂੰ ਅ, ਤੁਹਾਡਾ ਸਵਾਗਤ ਹੈ ਤੁਹਾਡਾ।
ਹਾਂਜੀ।
ਤੇ ਇਹ ਮੈਡਮ, ਕੈਂਪ ਬਾਰੇ ਦੱਸੋ ਥੋੜ੍ਹਾ, ਕਿਸ ਤਰ੍ਹਾਂ ਦਾ ਕੈਂਪ ਹੈ ਇਹ, ਕੀ ਕੁਛ ਇਹਦੇ ਵਿੱਚ ਸਿਖਾਇਆ ਜਾਂਦਾ?
ਤੁਹਾਡਾ ਪਹਿਲਾਂ ਸਭ ਦਾ ਨਮਸਕਾਰ, ਜੀ ਆਇਆਂ ਨੂੰ। ਮੈਂ ਵੀਨੂ ਗੋਇਲ, ਸੋਸ਼ਲ ਵਰਕਰ ਬਠਿੰਡਾ ਤੋਂ, ਔਰ ਤੇਈ ਸਾਲ ਤਾਂ ਹੋ ਗਏ ਕਿ ਜਦੋਂ ਐਨ ਜੀ ਓ ਰਜਿਸਟਰਡ ਹੋਈ ਤਾਂ ਅਸੀਂ ਉਹਦੇ ਤਹਿਤ ਕੁਝ ਕੰਮ ਕਰਨੇ ਸ਼ੁਰੂ ਕੀਤੇ। ਪਰ ਇਸ ਤੋਂ ਵੀ ਜਿਹੜਾ ਪਿਛੋਕੜ ਹੈ ਸੋਸ਼ਲ ਵਰਕਰ ਦਾ, ਮੈਨੂੰ ਲੱਗਦਾ ਕਿ ਪਰਿਵਾਰਿਕ ਸਾਡਾ ਮਾਹੌਲ ਇਸ ਤਰ੍ਹਾਂ ਦਾ ਸੀ ਵੀ ਮਾਤਾ ਜੀ ਨੇ ਸਾਨੂੰ, ਪਹਿਲਾਂ ਤਾਂ ਮਾਤਾ ਜੀ ਮੇਰੇ ਵਰਤ ਬਹੁਤ ਰੱਖਦੇ ਆ, ਉਦੋਂ ਵੀ ਰੱਖਦੇ ਸੀ, ਹੁਣ ਵੀ ਰੱਖਦੇ ਆ। ਤਾਂ ਜਦੋਂ ਵੀ ਕੋਈ ਵਰਤ ਹੋਣਾ ਉਹਦੀ ਕਥਾ ਸੁਣਾਉਣੀ, ਕਿਉਂਕਿ ਸਾਡੀਆਂ ਕਥਾਵਾਂ 'ਚ, ਵੇਦਾਂ 'ਚ ਬਹੁਤ ਕੁਛ ਹੈ ਔਰ ਜਿਹੜੇ ਬੱਚੇ ਦੇ ਅੰਦਰ ਉਹ ਬਚਪਨ 'ਚ ਉਤਰ ਜਾਂਦੀ। ਅਸੀਂ ਵੀ ਦੇਖੀ, ਇਹ ਵੀ ਦੇਖਿਆ ਕਿ ਜਦੋਂ ਕੋਈ ਮਾਂ ਬਣਨ ਵਾਲੀ ਹੁੰਦੀ ਹੈ, ਪ੍ਰੈਗਨੈਂਟ ਹੁੰਦੀ ਜਿਹੜੀ, ਆਪਾਂ ਕਹਿੰਦੇ ਤੂੰ ਕਥਾ ਸੁਣ, ਗੀਤਾ ਪੜ੍ਹ, ਉਹ ਇਸੇ ਲਈ ਹੁੰਦਾ ਕਿਉਂਕਿ ਜਿਹੜਾ ਗਿਆਨ ਹੈ ਅਗਰ ਬੱਚੇ ਨੂੰ ਬਚਪਨ ਤੋਂ ਹੀ ਦਿੱਤਾ ਜਾਂਦਾ, ਘਰ ਦਾ ਮਾਹੌਲ ਉਸ ਤਰ੍ਹਾਂ ਦਾ ਹੁੰਦਾ, ਤਾਂ ਉਹਦੇ ਵਿੱਚ ਇੱਕ ਸਮਾਜ ਪ੍ਰਤੀ ਇੱਕ ਪੋਜ਼ੀਟਿਵ ਨਜ਼ਰੀਆ ਆਉਂਦਾ। ਤਾਂ ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹ ਮੈਨੂੰ ਵਿਰਾਸਤ 'ਚ ਮਿਲਿਆ। ਬਹੁਤ ਅੱਛੀ ਪਰਵਰਿਸ਼।
ਸੰਸਕਾਰ ਕਿਹਾ ਜਾਂਦਾ ਇਹਨੂੰ, ਸੰਸਕਾਰ
ਕਹਿ ਦਿੰਦੇ ਆ। ਮਤਲਬ ਕਿਸੇ ਦੀ ਨਿੰਦਾ ਨਹੀਂ ਕਰਨੀ, ਕਿਸੇ ਦੀ ਚੁਗਲੀ ਨਹੀਂ ਕਰਨੀ, ਆਪਣੇ ਕਰਮ ਦੇ ਵਿੱਚ ਤਤਪਰ ਰਹਿਣਾ ਔਰ ਭਗਵਾਨ ਦੇ ਉੱਪਰ ਅਥਾਹ ਵਿਸ਼ਵਾਸ ਰੱਖਣਾ ਆਪਣੇ ਤੋਂ ਵੀ ਜ਼ਿਆਦਾ। ਤਾਂ ਇਹਨਾਂ ਚੀਜ਼ਾਂ ਨੂੰ ਇਹ ਸੰਸਕਾਰਾਂ ਨੂੰ ਨਾਲ ਸਜਾਉਂਦੇ ਹੋਏ ਜ਼ਿੰਦਗੀ ਸ਼ੁਰੂ ਹੋਈ, ਹੋਸ਼ ਵਿੱਚ ਆਏ। ਤੇ ਹੋਰ ਵੀ ਮੈਂ ਇਹ ਗੱਲ ਕਹੂੰਗੀ ਕਿ ਜ਼ਿੰਦਗੀ ਦੇ ਵਿੱਚ ਮਿਹਨਤ ਵੀ ਬਹੁਤ ਹੋਈ। ਮਦਰ ਸਿਲਾਈ ਵੀ ਕਰਦੇ ਰਹੇ, ਫੋਲ ਵੀ ਲਗਾਉਂਦੇ ਰਹੇ, ਫਾਦਰ ਨੇ ਵੀ ਬਹੁਤ ਮਿਹਨਤ ਕੀਤੀ, ਬੜੀਆਂ ਮੁਸ਼ਕਲਾਂ 'ਚ ਸਾਨੂੰ ਪਾਲਿਆ, ਪੜ੍ਹਾਇਆ ਲਿਖਾਇਆ, ਤਾਂ ਅਸੀਂ ਇਸ ਲਾਇਕ ਬਣੇ ਕਿ ਸਮਾਜ ਨੂੰ ਕੁਝ ਦੇ ਸਕੀਏ। ਤਾਂ ਉਸ ਤੋਂ ਬਾਅਦ ਜਦੋਂ ਮੈਂ ਕਾਲਜ ਦੇ ਵਿੱਚ ਗਈ ਤਾਂ ਮੇਰੀ ਮੈਡਮ ਰਾਜ ਗੁਪਤਾ ਜੀ ਨਾਲ ਮੁਲਾਕਾਤ ਹੋਈ। ਉਹਨਾਂ ਦੇ ਅੰਡਰ ਮੈਂ ਐਨ ਐਸ ਐਸ ਵਲੰਟੀਅਰ ਬਣੀ, ਪੂਰੀ ਡੈਡੀਕੇਸ਼ਨ ਦੇ ਨਾਲ ਕੰਮ ਕੀਤਾ, ਲੋਕਾਂ ਦੀ ਸੇਵਾ ਕੀਤੀ। ਤੇ ਇਸ ਤੋਂ ਇਲਾਵਾ ਜਿਹੜੇ ਲੋਕਾਂ ਬੱਚਿਆਂ ਨੂੰ ਪੋਲੀਓ ਡ੍ਰੌਪਸ ਜਦੋਂ ਚੱਲਿਆ ਸੀ ਵੀ ਘਰ ਘਰ ਪਾ ਕੇ ਆਉਣੀ ਹੈ, ਮੈਂ ਆਪਣੀ ਡਿਊਟੀ ਸਭ ਤੋਂ ਪਹਿਲਾਂ ਲਵਾਈ। ਦਰਵਾਜ਼ੇ ਖੜਕਾ ਖੜਕਾ ਕੇ ਅਸੀਂ ਲੋਕਾਂ ਦੇ ਪੋਲੀਓ ਡ੍ਰੌਪਸ ਪਾਏ। ਤਾਂ ਉਸ ਤੋਂ ਨਾਲ ਨਾ ਇੱਕ ਮਤਲਬ ਇਸ ਤਰ੍ਹਾਂ ਲੱਗਿਆ, ਕਿਉਂਕਿ ਮੈਡਮ ਵੀ ਬਹੁਤ ਅੱਛੇ ਸੋਸ਼ਲ ਵਰਕਰ ਸੀ, ਮੇਰੇ ਗੁਰੂ ਸੀ ਜੋ, ਤੇ ਉਹਨਾਂ ਤੋਂ ਪਬਲਿਕ ਦੇ ਨਾਲ ਗੱਲ ਕਰਨੀ, ਡੀਲ ਕਰਨਾ, ਬੋਲਣਾ, ਕਿਵੇਂ ਕਿਵੇਂ ਉਹਨਾਂ ਦੀ ਅਸੀਂ ਹੈਲਪ ਕਰ ਸਕਦੇ ਹਾਂ, ਇਸ ਤਰ੍ਹਾਂ ਇਹ ਕਾਰਵਾਂ ਵੱਧਦਾ ਗਿਆ। ਤੇ ਐਨ ਜੀ ਓ ਰਜਿਸਟਰਡ ਕਰੀ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਮਨ 'ਚ ਇਹ ਆਇਆ ਵੀ ਕੀ ਕੰਮ ਇਸ ਤਰ੍ਹਾਂ ਦਾ ਕੀਤਾ ਜਾਵੇ ਜਿਹੜਾ ਸਮਾਜ ਨੂੰ ਦਈਏ ਤੇ ਉਹਨਾਂ ਤੋਂ ਅਸੀਂ ਨਾ ਵਾਪਸ ਅਸੀਂ ਵੀ ਨਾ ਲੈ ਸਕੀਏ ਤੇ ਨਾ ਸਮਾਜ ਖੋ ਸਕੇ। ਤਾਂ ਉਹ ਸਭ ਤੋਂ ਵੱਡੀ ਗੱਲ ਸੀ ਕਿ ਤੁਸੀਂ ਹੁਨਰ ਦਿਓ, ਹੁਨਰ ਇਸ ਤਰ੍ਹਾਂ ਦਾ ਜਿਹੜਾ ਉਹਨਾਂ ਦੇ ਆਪਦੇ ਜਦੋਂ ਉਹਨਾਂ ਦੇ ਨਾਲ ਜੁੜੇ ਤਾਂ ਉਹਨਾਂ ਦੀ ਸ਼ਖਸੀਅਤ ਨਿਖਰੇ। ਜਿਵੇਂ ਸੁਸਾਇਟੀ ਦਾ ਨਾਮ ਰੱਖਿਆ ਗਿਆ ਡਾਇਮੰਡ, ਡਾਇਮੰਡ ਵੈਲਫੇਅਰ ਸੁਸਾਇਟੀ, ਇਹਦੇ ਪਿੱਛੇ ਵੀ ਬਹੁਤ ਵੱਡਾ ਰੀਜ਼ਨ ਸੀ। ਮੇਰੇ ਖਿਆਲ ਬਹੁਤ ਇੰਟਰਵਿਊ ਹੋਈਆਂ ਮੇਰੀਆਂ, ਹਜ਼ਾਰਾਂ ਦੇ ਚੁੱਕੀ ਹਾਂ ਅੱਜ ਤੱਕ। ਇਹ ਗੱਲ ਅੱਜ ਪਹਿਲੀ ਵਾਰ ਪਤਾ ਨਹੀਂ ਕਿਉਂ ਤੁਹਾਡੇ ਸਾਹਮਣੇ ਆਈ ਹੈ, ਵੈਸੇ ਕਦੇ ਨਹੀਂ ਆਈ। ਵੀ ਡਾਇਮੰਡ ਨਾਮ ਇਸੇ ਲਈ ਰੱਖਿਆ ਗਿਆ ਕਿਉਂਕਿ ਜਦੋਂ ਇੱਕ ਡਾਇਮੰਡ ਹੁੰਦਾ ਉਹ ਪਹਿਲਾਂ ਚਮਕਦਾ ਨਹੀਂ ਹੁੰਦਾ, ਉਹਨੂੰ ਤਰਾਸ਼ਿਆ ਜਾਂਦਾ। ਉਹ ਕਿਸੇ ਖਾਨ ਦੇ ਵਿੱਚ ਕਾਲੇ ਕੋਲੇ ਘਸਮੈਲੇ ਵਾਂਗੂ ਪਿਆ ਹੁੰਦਾ, ਉਹਨੂੰ ਤਰਾਸ਼ ਤਰਾਸ਼ ਕੇ ਉਹ ਫਿਰ ਡਾਇਮੰਡ ਬਣਦਾ। ਤਾਂ ਉਹ ਬੇਟੀਆਂ ਨੂੰ ਜਿਨ੍ਹਾਂ ਨੂੰ ਕੁਛ ਨਹੀਂ ਆਉਂਦਾ ਜਾਂ ਸਿੱਧਾ ਮਹਿਲਾਵਾਂ ਕੈਂਪ 'ਚ ਆਉਂਦੀਆਂ, ਬਿਲਕੁਲ ਇਸ ਤਰ੍ਹਾਂ ਹੁੰਦਾ ਉਹਨਾਂ ਨੂੰ ਪਤਾ ਨਹੀਂ ਅਸੀਂ ਕੁਛ ਕਰ ਸਕਦੇ ਹਾਂ ਕਿ ਨਹੀਂ, ਤਾਂ ਜਦੋਂ ਇਸ ਕੈਂਪ ਦੇ ਵਿੱਚ ਆਉਂਦੀਆਂ ਉਹਨਾਂ ਨੂੰ ਸਿਖਾਇਆ ਜਾਂਦਾ ਹੈ personality development, self confidence create ਕਰਨਾ, ਸਮਾਜ ਬਾਰੇ ਦੱਸਣਾ, ਗੌਰਮੈਂਟ ਦੀਆਂ ਸਕੀਮਸ ਬਾਰੇ ਦੱਸਣਾ, ਉਹਨਾਂ ਨੂੰ ਹੁਨਰ ਦੇਣਾ, ਕਿਸੇ ਇੱਕ ਦੇ ਵਿੱਚ ਸਪੈਸ਼ਲਿਟੀ ਲੈਣਾ, ਫਿਰ ਇਸ ਨੂੰ ਅੱਗੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਅਗਰ ਬਿਜ਼ਨਸ ਬਣਾਉਣਾ, ਇਹਨੂੰ ਇਹ ਕੈਰੀਅਰ ਬਣਾਉਣਾ ਤਾਂ ਕਿਵੇਂ ਕਰ ਸਕਦੇ ਆ, ਜਾਂ ਅਗਰ ਉਹ ਕਿਸੇ ਹੋਰ ਖੇਤਰ ਦੇ ਵਿੱਚ ਕੈਰੀਅਰ ਬਣਾਉਣਾ ਚਾਹੁੰਦੀਆਂ ਤਾਂ ਉਹਨਾਂ ਨੂੰ ਕੈਰੀਅਰ ਗਾਈਡੈਂਸ ਦੇਣਾ। ਤਾਂ ਇਹ ਹੈ ਸਾਡਾ ਸੈਲਫ ਇੰਪਲਾਇਮੈਂਟ ਟ੍ਰੇਨਿੰਗ ਕੈਂਪ ਜਿਹੜਾ ਦੋ ਹਜ਼ਾਰ ਤਿੰਨ 'ਚ ਇਹਨਾਂ ਤੁਸੀਂ ਕਹਿ ਇਹਨਾਂ ਨੂੰ ਤਰਾਸ਼ਣ ਦੇ ਵਿੱਚ ਲੱਗਿਆ ਹੋਇਆ ਔਰ ਤਰਾਸ਼ ਕੇ ਸਭ ਹੀਰੇ ਬਣੇ ਆ।
ਅਗਲਾ ਸਵਾਲ ਇਹ ਸੀ ਵੀ ਕਿੰਨੇ ਕੁ ਡਾਇਮੰਡ ਤੁਸੀਂ ਤਰਾਸ਼ ਚੁੱਕੇ ਹੁਣ ਤੱਕ?
<laughs> ਦੇਖੋ, ਤਰਾਸ਼ਣ ਵਾਲੀ ਮੈਂ ਨਹੀਂ ਆ, ਕਿਉਂਕਿ ਜਦੋਂ ਤੁਸੀਂ ਕੁਛ ਅੱਛਾ ਕੰਮ ਕਰਦੇ ਹੋ ਤੁਸੀਂ ਇਕੱਲੇ ਨਹੀਂ। ਔਰ ਦੂਸਰੀ ਗੱਲ, ਪਰਮਾਤਮਾ ਤਾਂ ਹੀ ਸਾਥ ਦਿੰਦਾ ਤੁਹਾਡੀ ਨੀਅਤ ਅੱਛੀ ਹੈ। ਕਹਿੰਦੇ ਹੈ ਕਿ ਸੱਚੀਆਂ ਨੀਤਾਂ ਨੂੰ ਫਲ ਲੱਗਦੇ ਆ। ਅਗਰ ਤੁਸੀਂ ਸਹੀ ਨੀਅਤ ਦੇ ਨਾਲ ਔਰ ਸਹੀ ਨੀਤੀ ਦੇ ਨਾਲ ਕੰਮ ਕਰਦੇ ਹੋ ਤਾਂ ਹੀ। ਇਸ ਲਈ ਤਰਾਸ਼ਣ ਦਾ ਕੰਮ ਹੈ ਜਿਹੜਾ ਮੇਰੇ ਹਿੱਸੇ ਆਇਆ ਜ਼ਰੂਰ ਹੈ, ਪਰ ਉਸ ਪਰਮਾਤਮਾ ਦੀ ਅਥਾਹ ਸ਼ਕਤੀ ਨਾਲ ਔਰ ਸਮਾਜ।
ਪਰਮਾਤਮਾ ਉਸੇ ਨੂੰ ਉਸੇ ਨੂੰ ਬਣਾਉਂਦਾ ਜਿਹੜਾ ਉਸਦੇ ਕਾਬਿਲ ਹੋਵੇ।
ਚਲੋ ਇਹ ਤੁਹਾਡਾ ਤੁਸੀਂ ਕਹਿੰਦੇ ਹੋ ਤਾਂ ਅਗਰ ਉਹਨੇ ਮੈਨੂੰ ਇਸ ਕਾਬਿਲ ਸਮਝਿਆ ਤਾਂ ਮੈਂ ਬਾਰ-ਬਾਰ ਸ਼ੁਕਰਾਨਾ ਕਰਦੀ ਹਾਂ।
ਇੱਕ ਤਾਂ ਤੁਸੀਂ ਦੱਸਿਆ ਵੀ ਸ਼ੁਰੂ ਤੋਂ ਤੁਸੀਂ ਸੋਸ਼ਲ ਐਕਟਿਵਿਸਟ ਸੀਗੇ, ਦੂਜਾ ਪਰਿਵਾਰ ਦੇ ਸੰਸਕਾਰ ਇਹ ਜਿਹੇ ਸੀਗੇ, ਤੇ ਫਿਰ ਤੁਹਾਨੂੰ ਉਸ ਤਰ੍ਹਾਂ ਦੇ ਟੀਚਰ, ਉਸ ਤਰ੍ਹਾਂ ਦਾ ਮਾਹੌਲ ਮਿਲਦਾ ਗਿਆ। ਕਹਿੰਦੇ ਨੇ ਵੀ ਜਿਵੇਂ ਤੁਸੀਂ ਕੁਛ ਇੱਛਾ ਕਰੋ ਤਾਂ ਕਾਇਨਾਤ ਤੁਹਾਡੇ ਨਾਲ ਹੋ ਜਾਂਦੀ ਹੈ ਸਾਰੀ।
ਹਾਂਜੀ ਹਾਂਜੀ ਹਾਂਜੀ। ਪਹਿਲਾਂ ਤਾਂ ਇਹ ਹੈ ਕਿ ਬਠਿੰਡਾ ਦੀ ਖਾਸ ਕਰਕੇ ਜਿਹੜਾ ਪ੍ਰੈਸ ਹੈ, ਸੋਸ਼ਲ ਮੀਡੀਆ ਹੈ, ਐਨ ਜੀ ਓਜ਼ ਹੈ, ਸਾਡੀ ਧਾਰਮਿਕ ਸੰਸਥਾਵਾਂ ਦੇ ਲੋਕ ਹੈ, ਮਤਲਬ ਮੈਨੂੰ ਐਂ ਲੱਗਦਾ ਹੈ ਕਿ ਬਠਿੰਡਾ ਜਿਹੜਾ ਹੈ, ਮਤਲਬ ਮੈਨੂੰ ਕਿਸੇ ਨੂੰ ਲੱਗਦਾ ਉਹ ਬਠਿੰਡਾ ਸ਼ਹਿਰ ਔਰ ਇੰਨੀਆਂ ਇੱਥੇ ਵੋਟਾਂ, ਇੰਨੀ ਇੱਥੇ ਪੋਪੂਲੇਸ਼ਨ, ਮੈਨੂੰ ਇਹ ਲੱਗਦਾ ਬਠਿੰਡਾ ਮੇਰਾ ਪਰਿਵਾਰ, ਹਰ ਗਲੀ ਮੁਹੱਲਾ ਮੇਰਾ ਵਿਹੜਾ ਤੇ ਹਰ ਜਿਹੜਾ ਘਰ ਹੈ ਉਹ ਮੇਰੇ ਆਪਣੇ ਰਿਸ਼ਤੇਦਾਰਾਂ ਦਾ, ਤੇ ਉਹ ਵਾਲੀ ਫੀਲਿੰਗ ਦੇ ਨਾਲ ਬਠਿੰਡਾ ਦੇ ਵਿੱਚ ਮੈਨੂੰ ਕੰਮ ਕਰਨਾ ਬਹੁਤ ਪਿਆਰਾ ਲੱਗਦਾ ਹੈ। ਬਠਿੰਡੇ ਨਾਲ ਮੈਨੂੰ ਅਥਾਹ ਪਿਆਰ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਮੇਥੋਂ ਜੋ ਇੱਥੋਂ ਦੀਆਂ ਮਹਿਲਾਵਾਂ ਲਈ, ਭੈਣਾਂ ਲਈ ਇੱਥੋਂ ਦੇ ਜੋ ਮੇਰੇ ਹੱਥ 'ਚ ਹੋ ਸਕੇਗਾ ਮੈਂ ਉਹਦੇ ਲਈ ਕਰਦੀ ਰਹੂੰਗੀ।
ਤੁਹਾਡੀਆਂ ਗੱਲਾਂ ਤੋਂ ਐਂ ਲੱਗ ਰਿਹਾ ਕਿ ਇੱਕ ਤੁਸੀਂ ਜੇ ਸਟੂਡੈਂਟ ਨੂੰ ਮਿਲਿਆ, ਅਸੀਂ ਤੁਹਾਨੂੰ ਦੇਖਿਆ ਵੀ ਪਰਿਵਾਰ ਵਾਂਗੂ, ਤੇ ਤੁਸੀਂ ਅਹ, ਜੇ ਦੱਸਿਆ ਗੱਲਾਂ ਪਰਿਵਾਰ ਬਾਰੇ, ਐਂ ਲੱਗਦਾ ਤੁਹਾਡੀ ਫੀਲਿੰਗ ਵੀ ਜੁੜੀ ਹੋਈ ਹੈ ਬਹੁਤ ਜ਼ਿਆਦਾ ਕਲੋਜ਼ ਇਸ ਚੀਜ਼ ਨਾਲ। ਸਿਰਫ ਕੈਂਪ ਨਾ ਹੋ ਕੇ ਇੱਕ ਕੈਂਪ ਤੋਂ ਅੱਗੇ ਕੁਛ ਚੀਜ਼ ਹੈਗੀ ਹੈ।
ਨਹੀਂ ਦੇਖੋ, ਇਸ ਕੈਂਪ ਨਾਲ ਮੇਰੀ ਜਾਨ ਵਸੀ ਹੋਈ ਆ। ਇਸ ਕੈਂਪ ਤੇ ਜਦੋਂ ਜਦੋਂ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਵਿਪਦਾ ਆਉਂਦੀ ਹੈ ਐਡਮਿਨਿਸਟ੍ਰੇਸ਼ਨ ਲੈਵਲ ਤੇ ਕਈ ਵਾਰ, ਜਾਂ ਕੋਈ ਮੌਸਮੀ ਵਿਪਦਾ ਵੀ ਹੋ ਜਾਂਦੀ ਹੈ ਜਾਂ ਕੋਈ ਹੋਰ ਵੀ ਕੋਈ ਹੈ, ਤਾਂ ਮੈਨੂੰ ਮੈਂ ਥੋੜ੍ਹੀ ਜਿਹੀ ਵੀ ਹਿਲਦੀ ਹਾਂ ਨਾ ਤਾਂ ਮੈਨੂੰ ਪਰਮਾਤਮਾ ਉਹਦੀ ਸੰਭਾਲ ਲੈਂਦੇ ਆ। ਤੇ ਉਸੇ ਟਾਈਮ ਕਿਉਂਕਿ ਇਸ ਵਾਰ ਸਾਨੂੰ ਆਈ ਜਿਵੇਂ ਇਲੈਕਸ਼ਨ ਹੋਏ, ਕੋਡ ਆਫ ਕੰਡਕਟ ਲੱਗਿਆ ਹੈ ਨਾ, ਤਾਂ ਇਸ ਤਰ੍ਹਾਂ ਲੱਗੇ ਕਿ ਇਸ ਵਾਰ ਲੱਗ ਨਹੀਂ ਪਾਣਾ, ਪਰ ਮੇਰੀ ਟੀਮ ਨੇ, ਮੇਰੀਆਂ ਮਹਿਲਾਵਾਂ ਨੇ ਪੂਰਾ ਸਾਥ ਦਿੱਤਾ ਔਰ ਫੀਲਿੰਗ ਦੇਖੋ ਜੁੜੀ ਹੋਈ ਹੈ, ਨੋ ਡਾਊਟ ਉਹ ਤਾਂ ਜੁੜੀ ਹੋਈ ਹੈ, ਮੈਂ ਐਕਸਪਲੇਨ ਨਹੀਂ ਕਰ
ਕਿਸ ਤਰ੍ਹਾਂ ਦੀ ਫੀਲਿੰਗ ਜੁੜੀ ਹੋਈ ਹੈ ਜੀ, ਜੇ ਤੁਸੀਂ ਭਾਵੁਕ ਹੋਣ ਦੇ ਲੱਗ ਰਹੇ ਹੋ? ਮੈਡਮ ਭਾਵੁਕ ਹੋ ਗਏ ਕਿਉਂਕਿ ਮੈਡਮ ਦੱਸ ਨਹੀਂ ਪਾ ਰਹੇ ਸ਼ਾਇਦ।
ਨਹੀਂ, ਐ ਤਾਂ ਕੋਈ ਗੱਲ ਨਹੀਂ ਹੈਗੀ, ਬਸ ਫੀਲਿੰਗ ਜੁੜੀ ਹੋਈ ਹੈ ਬਸ ਜੀ। ਮੈਂ ਤੁਹਾਨੂੰ ਇੰਨਾ ਦੱਸਿਆ ਕਿ ਇਸ ਤਰ੍ਹਾਂ ਲੱਗਦਾ ਕਿ ਅਗਰ ਕੈਂਪ ਨਹੀਂ ਲੱਗਦਾ ਤਾਂ ਇਸ ਸਰੀਰ 'ਚ ਪ੍ਰਾਣ ਨਹੀਂ ਹੈ, ਬਸ ਹੋਰ ਕੁਛ।
ਤਾਂ ਅਹ, ਮੈਡਮ ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਇਹ ਦੱਸੋ, ਚਲੋ ਟੌਪਿਕ ਆਪਾਂ ਚੇਂਜ ਕਰਦੇ ਹਾਂ, ਜਦੋਂ ਕੋਈ ਇੱਥੇ ਸਿੱਖ ਕੇ ਜਾਂਦਾ ਤਾਂ ਆਪਣੇ ਪੈਰਾਂ 'ਤੇ ਸਟੈਂਡ ਹੋ ਜਾਂਦਾ, ਇੰਡੀਪੈਂਡੈਂਟ ਹੋ ਜਾਂਦੀਆਂ ਮਹਿਲਾਵਾਂ, ਕਿਉਂਕਿ ਅੱਜ ਦੇ ਟਾਈਮ 'ਚ ਸਭ ਤੋਂ ਜ਼ਰੂਰੀ ਹੈ ਮਹਿਲਾਵਾਂ ਦਾ ਇੰਡੀਪੈਂਡੈਂਟ ਹੋਣਾ, ਤੇ ਸਭ ਤੋਂ ਵੱਡੀ ਚੀਜ਼ ਮਹਿਲਾਵਾਂ ਨੂੰ ਤੁਸੀਂ ਦੇ ਰਹੇ ਹੋ।
ਦੇਖੋ, ਇੰਡੀਪੈਂਡੈਂਟ ਹੋਣਾ ਇਕੱਲੀਆਂ ਮਹਿਲਾਵਾਂ ਦਾ ਨਹੀਂ, ਬੇਟਿਆਂ ਦਾ ਵੀ ਜ਼ਰੂਰੀ ਹੈ, ਬੇਟੀਆਂ ਦਾ ਵੀ ਜ਼ਰੂਰੀ ਹੈ।
ਆਮ ਤੌਰ ਤੇ ਲੋਕ ਇਹ ਸੋਚਦੇ ਵੀ ਬੇਟਿਆਂ ਦਾ ਜ਼ਿਆਦਾ ਜ਼ਰੂਰੀ ਹੈ, ਪਰ ਤੁਸੀਂ ਇਹ ਚਲੋ ਇੱਕ ਨਵੀਂ
ਉਹ ਮੈਨੂੰ ਮੈਨੂੰ ਇਹ ਲੱਗਦਾ ਹੈ ਕਿ ਜਿੰਨਾ ਦੇਖੋ ਇੱਥੇ ਮੈਂ ਥੋੜ੍ਹਾ ਜਿਹਾ ਪੁਆਇੰਟ ਅੱਜ ਥੋੜ੍ਹਾ ਜਿਹਾ ਅਲੱਗ ਹੋ ਕੇ ਗੱਲ ਕਰੂੰਗੀ, ਉਹੀ ਚੌਵੀ ਸਾਲ ਪੁਰਾਣੀ ਗੱਲ ਨਹੀਂ ਕਰੂੰਗੀ, ਕਿਉਂਕਿ ਪਰਿਵਰਤਨ ਸੰਸਾਰ ਦਾ ਨਿਯਮ ਹੈ।
ਅੱਜ ਕੱਲ੍ਹ ਜਿੰਨਾ ਬੇਟੀਆਂ ਦਾ ਇੰਡੀਪੈਂਡੈਂਟ ਹੋਣਾ ਜ਼ਰੂਰੀ ਹੈ, ਬੇਟਿਆਂ ਦਾ ਵੀ। ਸਾਡਾ ਸਮਾਜ ਕਿਸ ਵੱਲ ਵੱਧ ਰਿਹਾ? ਸਾਡੀਆਂ ਬੇਟੀਆਂ ਬਹੁਤ ਸਸ਼ਕਤ ਹੋ ਰਹੀਆਂ। ਉਹ ਘਰ ਦਾ ਕੰਮ ਕਰਕੇ, ਸੁਬਾਹ ਉੱਠ ਕੇ ਝਾੜੂ ਪੋਚੇ ਤੋਂ ਲੈ ਕੇ, ਪਰਾਂਠੇ ਬਣਾ ਕੇ, ਦੁਪਹਿਰ ਦਾ ਟਿਫਨ ਤਿਆਰ ਕਰਨ ਤੋਂ ਲੈ ਕੇ, ਰਾਤ ਦੇ ਬਰਤਨ ਧੋ ਕੇ, ਬੈੱਡ ਜਾਣ ਤੋਂ ਪਹਿਲਾਂ ਉਸ ਦੇ ਇੰਨਾ ਕੁਝ ਕਰਦੇ, ਬੱਚਿਆਂ ਦਾ ਵੀ ਸਭ ਕੁਝ ਕਰਨਾ, ਫਿਰ ਵੀ ਉਹ ਇਹ ਸੋਚਦੀ ਕਿ ਮੈਂ ਅੱਜ ਜਿਹੜਾ ਆਪਦਾ ਕੰਮ ਪੂਰਾ ਕਰ ਲਿਆ। ਕੰਮ ਕਿਹੜਾ? ਵੀ ਜਿਹੜੀ ਕਮਾਈ ਕਰਨੀ ਸੀ, ਚਾਰ ਸਾੜੀਆਂ ਮੈਂ ਸੀ ਲਈਆਂ ਮੈਂ, ਜਾਂ ਸੋਰੀ ਚਾਰ ਸੂਟ ਸੀ ਲਏ, ਜਾਂ ਮੈਂ ਆਪਣੀ ਜੋਬ 'ਤੇ ਜਾਈ, ਉੱਥੋਂ ਆ ਕੇ ਬੋਸ ਨੇ ਜਿਹੜਾ ਕੰਮ ਦਿੱਤਾ ਸੀ ਮੈਂ ਕਰ ਲਿਆ। ਇਹ ਤਾਂ ਹੋ ਗਿਆ ਜੀ ਸਾਡੀ ਅਥਾਹ Nari Shakti, ਉਹਦੀ ਕੋਈ ਤੁਲਨਾ ਨਹੀਂ ਕਰ ਸਕਦਾ, ਠੀਕ ਹੈ। ਪਰ ਇਸ ਤੋਂ ਉਲਟ ਸਾਡੇ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਹੈ, ਬੱਚੇ ਹੈ, ਠੀਕ ਹੈ, ਉਹਨਾਂ ਦੀ ਵੀ ਜ਼ਿੰਮੇਵਾਰੀ ਹੁਣ ਡਬਲ ਵੱਧ ਗਈ ਆ ਅਤੇ ਉਹਨਾਂ ਨੂੰ ਵੀ ਆਪਣੇ ਅੰਦਰ ਟੈਲੈਂਟ ਦਾ, ਚਾਹੇ ਅਗਰ ਜ਼ਰੂਰੀ ਨਹੀਂ ਦੇਖੋ ਇੰਨੀਆਂ ਸਾਰਿਆਂ ਨੂੰ ਸਰਕਾਰੀ ਨੌਕਰੀ ਮਿਲੇ, ਉਹਨਾਂ ਨੂੰ ਵੀ ਟ੍ਰੇਨਡ ਕਰਨਾ, ਉਹਨਾਂ ਲਈ ਸਕਿੱਲ ਲਈ ਸਾਡੀਆਂ ਸਰਕਾਰਾਂ ਨੂੰ ਅੱਗੇ ਆਉਣਾ ਚਾਹੀਦਾ, ਉਹਨਾਂ ਨੂੰ ਵੀ ਚੰਗੇ ਪ੍ਰਿਆਸ ਉਹਨਾਂ ਲਈ ਹੋਣੇ ਚਾਹੀਦੇ ਆ। ਇਹ ਨਾ ਹੋਵੇ ਕਿ ਜਿਵੇਂ ਹੁਣ ਦੇਖਦੇ ਹਾਂ ਕਿ ਸਾਡੀ ਜਿਹੜੀ ਜਵਾਨੀ ਹੈ ਇੱਥੋਂ ਜਿਹੜੀ ਅੱਧੀ, ਜਿਨ੍ਹਾਂ ਕੋਲ ਚਾਰ ਪੈਸੇ ਆ ਜਾਂ ਕੁਛ ਜ਼ਮੀਨ ਪਈ ਆ, ਉਹ ਵੇਚ ਕੇ ਉਹ ਫੋਰਨ ਵੱਲ ਸੈੱਟ ਹੋ ਰਹੇ ਆ, ਉੱਥੇ ਜੋਬ ਲੱਭਦੇ ਫਿਰਦੇ ਆ। ਜਿਹੜੀ ਮਾੜੀ ਮੋਟੀ ਬਚੀ ਆ ਉਹ ਨਸ਼ਿਆਂ ਵੱਲ ਜਾਈ ਜਾਂਦੀ ਹੈ। ਜਿਹੜੇ ਕੁਛ ਬਚੇ ਉਹ ਬੱਚੇ ਡਿਪਰੈਸ਼ਨ 'ਚ ਬੈਠੇ ਆ। ਹੋਰ ਤਰ੍ਹਾਂ ਦੇ ਲੋਕ ਆ, ਵੈਸੇ ਡਿਪਰੈਸ਼ਨ ਹੋ ਜਾਂਦੇ ਕਿਉਂਕਿ ਸੁਬਾਹ ਸ਼ਾਮ ਇੱਕੋ ਹੀ ਤਾਅਨਾ ਮਿਲਣਾ ਕਿ ਕੰਮ ਨਹੀਂ, ਕੰਮ ਨਹੀਂ। ਤਾਂ ਇੱਥੇ ਕਿਤੇ ਨਾ ਕਿਤੇ ਸਾਡੀਆਂ ਸਰਕਾਰਾਂ ਨੂੰ ਇਹ ਸਾਡੇ ਯੂਥ ਨੂੰ ਬਚਾਉਣਾ ਪਏਗਾ, ਮੂਹਰੇ ਆਉਣਾ ਪਵੇਗਾ।
ਤੁਸੀਂ, ਮੈਂ ਇਸ ਤੋਂ ਟੌਪਿਕ ਹਟ ਕੇ ਹੈ, ਮਤਲਬ ਵੀ ਜਿਹੜਾ ਤੁਸੀਂ ਗੱਲ ਕਹੀ ਹੈ ਨੌਜਵਾਨੀ ਨਸ਼ੇ ਵੱਲ ਜਾ ਰਹੀ ਹੈ, ਜਿਵੇਂ ਬੇਟੀ ਬਚਾਓ ਤਾਂ ਤੁਸੀਂ ਜਿਵੇਂ ਕਰ ਹੀ ਰਹੇ ਹੋ, ਕੀ ਲੱਗਦਾ ਕਿ ਬੇਟਾ ਬਚਾਓ ਵੀ ਹੁਣ ਚਲਾਉਣੇ ਜ਼ਰੂਰੀ ਹੈ?
ਮੈਂ ਮੈਂ ਉਸੇ ਗੱਲ 'ਤੇ ਆਉਣਾ ਚਾਹੁੰਦੀ ਸੀ। ਹੁਣ ਤੁਸੀਂ ਕਹੋਗੇ ਮੈਨੂੰ, ਹੁਣ ਕਈ ਵਾਰ ਹਰ ਵਾਰ ਜਦੋਂ ਮੈਂ ਕੈਂਪ ਲਗਾਉਂਦੀ ਹਾਂ, ਮੇਰੇ ਕੋਲ ਕਈ ਜੈਂਟਸ ਵੀ ਆਉਂਦੇ ਆ, ਕਈ ਜਦੋਂ ਆਪਣੀਆਂ ਬੇਟੀਆਂ ਨੂੰ ਜਾਂ ਆਪਣੀਆਂ ਭੈਣਾਂ ਨੂੰ ਛੱਡਣ ਆਉਂਦੇ ਆ, ਮੈਡਮ ਤੁਸੀਂ ਤੇਈ ਸਾਲ ਹੋ ਗਏ ਵੀ ਤੁਸੀਂ ਲੜਕੀਆਂ ਲਈ, ਮਹਿਲਾਵਾਂ ਲਈ ਲਾਉਂਦੇ ਹੋ, ਸਾਡੇ ਮਤਲਬ ਲੜਕਿਆਂ ਲਈ ਵੀ ਕਦੇ ਕੈਂਪ ਲਗਾਓ, ਹੈ ਨਾ। ਤਾਂ ਓਬਵੀਅਸਲੀ ਹੈ, ਜਦੋਂ ਇੱਕ ਚਾਰ ਦਿਨ ਪੰਜ ਦਿਨ ਆ ਕੇ ਇੱਕ ਲੇਡੀਜ਼ 'ਚ ਇੰਨਾ ਇੰਪਰੂਵ ਆ ਜਾਂਦਾ ਮਹਿਲਾ 'ਚ ਕਿ ਉਹ 'ਚ ਸੈਲਫ ਕੋਂਫੀਡੈਂਸ ਆਉਂਦਾ, ਜ਼ਿੰਦਗੀ 'ਚ ਕੁਛ ਕਰ ਗੁਜ਼ਰਨ ਦੀ ਕਰਦੀ ਹੈ, ਤਾਂ ਓਬਵੀਅਸਲੀ ਹੈ ਅਗਰ ਲੜਕਿਆਂ ਲਈ ਵੀ ਇਸ ਤਰ੍ਹਾਂ ਦੇ ਕੈਂਪ ਲੱਗੇ ਜਾਣ, ਉਹ ਵੀ ਇੱਕ ਕੁਰਾਹੇ ਤੋਂ, ਗਲਤ ਰਸਤੇ ਤੋਂ ਕਾਫੀ ਸਾਰੀ ਲੜਕੀਆਂ ਜਿਹੜੇ ਬਚ ਸਕਦੇ ਆ। ਤਾਂ ਮੈਂ ਇਹ ਨਹੀਂ ਕਹਿੰਦੀ ਵੀ ਮੈਂ ਮੈਂ ਬਚਾ ਰਹੀ ਹਾਂ ਇੱਥੇ ਜਾਂ ਮੈਂ ਕੁਛ ਕਰ ਰਹੀ ਹਾਂ, ਪਰ ਮੈਂ ਇੰਨਾ ਜ਼ਰੂਰ ਕਹੂੰਗੀ ਬਹੁਤ ਜ਼ਿਆਦਾ ਫਰਕ ਆਉਂਦਾ। ਮੈਨੂੰ ਬੋਲ ਕੇ ਮੈਂ ਨਹੀਂ ਦੱਸ ਸਕਦੀ ਤੁਹਾਨੂੰ, ਇੱਥੇ ਲੜਕੀਆਂ ਨੂੰ ਜਿਨ੍ਹਾਂ ਨੂੰ ਮਿਲੋਗੇ ਖੁਦ ਦੱਸਣਗੀਆਂ ਕਿ ਕੀ ਫਰਕ ਆਇਆ। ਤਾਂ ਇਹੀ ਸਾਡੇ ਬੇਟਿਆਂ ਨੂੰ ਵੀ ਬਰਾਬਰ ਸਪੋਰਟ ਦੀ ਲੋੜ ਹੈ। ਮੇਰੇ ਵੱਸ 'ਚ ਹੋਇਆ, ਆਉਣ ਵਾਲੇ ਟਾਈਮ 'ਚ ਮੈਂ ਇਹਦੀ ਪਲੈਨਿੰਗ ਕਰ ਰਹੀ ਹਾਂ ਕਿ ਮੈਂ ਵੀ ਉਸ ਫੀਲਡ 'ਚ ਬਾਰੇ ਵੀ ਸੋਚ ਸਕਾਂ ਕਿ ਬੇਟਿਆਂ ਬਾਰੇ ਵੀ ਕੁਛ ਸੋਚਿਆ ਜਾ ਸਕੇ, ਯੂਥ ਬਾਰੇ ਵੀ। ਲੇਕਿਨ ਪਰਮਾਤਮਾ ਮੈਨੂੰ ਇੰਨੀ ਸ਼ਕਤੀ ਦੇਵੇ, ਕੋਈ ਇਸ ਤਰ੍ਹਾਂ ਦਾ ਪਲੇਟਫਾਰਮ ਦੇਵੇ ਕਿ ਮੈਂ ਇਹਨੂੰ ਹੋਰ ਵੀ ਚੰਗੇ ਤਰੀਕੇ ਨਾਲ ਕਰ ਸਕਾਂ।
ਬਿਲਕੁਲ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ, ਜੋ ਆਪਾਂ ਸੋਚ ਲਈਏ ਆਪਾਂ ਨੂੰ ਰੱਬ ਉਹਦੇ ਬਾਰੇ ਆਪਾਂ ਨੂੰ ਉਹੋ ਜਿਹਾ ਮਾਹੌਲ ਪੈਦਾ ਕਰਨ ਲੱਗ ਜਾਂਦਾ। ਤਾਂ ਜਿਹੜੇ ਇੱਥੇ ਮਹਿਲਾਵਾਂ ਆਉਂਦੀਆਂ ਨੇ ਉਹ ਸਿਲਾਈ ਕਢਾਈ ਸਿੱਖਦੀਆਂ, ਇਹਦੇ ਨਾਲ ਨਾਲ ਕੀ ਲੱਗਦਾ ਵੀ ਉਹਨਾਂ ਦਾ ਕੋਨਫੀਡੈਂਸ ਵੀ ਅਪ ਹੁੰਦਾ ਇਹਦੇ ਵਿੱਚ, ਵੀ ਇੱਕ ਜਿਵੇਂ ਮਹਿਲਾਵਾਂ ਦਾ ਆਮ ਤੌਰ 'ਤੇ ਹੁੰਦਾ ਵੀ ਘਰੇ ਹੀ ਰਹੀ ਰੱਖਣਾ ਜ਼ਿਆਦਾ ਹੁੰਦਾ ਗਾ?
ਦੇਖੋ, ਸਭ ਤੋਂ ਪਹਿਲਾਂ ਇਹ ਹੈ ਕਿ ਜਦੋਂ ਤੁਸੀਂ ਘਰੋਂ ਨਿਕਲਦੇ ਹੋ ਤਾਂ ਤੁਹਾਡੇ ਘਰਦਿਆਂ ਦਾ ਵਿਸ਼ਵਾਸ ਵੀ ਤੁਹਾਨੂੰ ਭੇਜਦੇ ਆ।
ਉਹ ਵਿਸ਼ਵਾਸ ਮੈਨੂੰ ਭਰਪੂਰ ਮਾਤਰਾ 'ਚ ਮਿਲਿਆ ਇਹਨਾਂ ਤੇਈ ਸਾਲਾਂ 'ਚ, ਕਿਉਂਕਿ ਬਿਨਾਂ ਝਿਜਕ ਤੋਂ ਇਹਨਾਂ ਦੇ ਚਾਹੇ ਹਸਬੈਂਡ ਹੈ, ਚਾਹੇ ਇਹਨਾਂ ਦੇ ਬ੍ਰਦਰ ਹੈ, ਚਾਹੇ ਇਹਨਾਂ ਦੇ ਪਾਪਾ ਹੈ, ਬੜੇ ਵਿਸ਼ਵਾਸ ਨਾਲ ਇੱਥੇ ਜਦੋਂ ਛੱਡਣ ਆਉਂਦੇ, ਮੈਨੂੰ ਮਿਲਣ ਆਉਂਦੇ ਆ ਪਹਿਲੇ ਦਿਨ, ਵੀਨੂ ਮੈਮ ਤੁਹਾਡੇ ਤੇ ਵਿਸ਼ਵਾਸ ਆ, ਬਸ ਅਸੀਂ ਹੋਰ ਕੈਂਪ 'ਚ ਨਹੀਂ ਇੱਥੇ ਭੇਜਤਾ, ਜੇ ਕਿਤੇ ਹੋਰ ਜਾਂਦੇ ਮੈਂ ਨਹੀਂ ਭੇਜਣਾ ਸੀ। ਪਰ ਉਸ ਤੋਂ ਬਾਅਦ ਜਦੋਂ ਇੱਕ ਵਾਰ ਉਹਨਾਂ ਦਾ ਪਹੁੰਚਣਾ ਇੱਥੇ ਕੰਮ ਹੁੰਦਾ, ਉਹਨਾਂ ਦਾ ਪਹੁੰਚਾਉਣਾ ਇੱਥੇ ਕੰਮ ਹੁੰਦਾ, ਜਦੋਂ ਆ ਜਾਂਦੀ ਹੈ ਨਾ ਤਾਂ ਅਸੀਂ ਤੇ ਸਾਡੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ, ਕਿਉਂਕਿ ਇੰਨੇ ਵਿਸ਼ਵਾਸ ਦੇ ਨਾਲ ਸਾਡੇ ਕੋਲ ਛੱਡ ਕੇ ਜਾਂਦੇ ਆ। ਤਾਂ ਉਸ ਤੋਂ ਬਾਅਦ ਜਦੋਂ ਇੱਥੇ ਆਉਂਦੇ ਆ, ਇਹਨਾਂ ਦਾ ਸੈਲਫ ਕੌਨਫੀਡੈਂਸ ਕ੍ਰੀਏਟ ਹੁੰਦਾ, ਇਹਨਾਂ ਨੂੰ ਕਿਸ ਤਰ੍ਹਾਂ ਕਿਹਨਾਂ ਨਾਲ ਗੱਲ ਕਰਨੀ ਹੈ। ਤੁਸੀਂ ਦੇਖਿਆ ਹੋਊਗਾ, ਗੱਲ ਤਾਂ ਥੋੜ੍ਹੀ ਹੁੰਦੀ, ਜਦੋਂ ਇੱਥੇ ਬੱਚੀਆਂ ਵੀ ਆ ਰਹੀਆਂ ਸੀ ਤਾਂ ਮੈਨੂੰ ਪੁੱਛ ਕੇ ਜਾਂਦੀਆਂ, ਮੈਮ ਆਹ ਗਾਣੇ ਤੇ ਅਸੀਂ ਫੰਕਸ਼ਨ ਤੇ ਡਾਂਸ ਕਰਨਾ, ਗਾਣਾ ਸੁਣਿਓ ਕਿਸ ਤਰ੍ਹਾਂ ਦਾ। ਤਾਂ ਤੁਸੀਂ ਇੱਥੋਂ ਜੱਜ ਕਰ ਸਕਦੇ ਹੋ ਕਿ ਅਗਰ ਇਹਨਾਂ ਨੂੰ, ਉਹ ਤਾਂ ਚਲੋ ਸਾਡੇ ਕੋਲ ਟਾਈਮ ਘੱਟ ਹੁੰਦਾ, ਮੈਨੂੰ ਲੱਗਦਾ ਅਗਰ ਲਾਈਫ ਟਾਈਮ ਦੇ ਲਈ ਮੈਨੂੰ ਇਸ ਤਰ੍ਹਾਂ ਦੀ ਕੋਈ ਪਲੇਟਫਾਰਮ ਮਿਲ ਜਾਂਦਾ ਕਿ ਮੈਂ ਲਾਈਫ ਟਾਈਮ ਹੀ ਇਹਨੂੰ ਕਰ ਸਕੇ, ਤਾਂ ਚਲੋ ਹੁਣ ਛੁੱਟੀਆਂ 'ਚ ਬਿਲਡਿੰਗ ਮੈਨੂੰ ਮਿਲ ਗਈ, ਅਗਰ ਲਾਈਫ ਟਾਈਮ ਕਰ ਸਕਾਂ ਤੇ ਮੈਨੂੰ ਇਹ ਲੱਗਦਾ ਕਿ ਪਰਮਾਤਮਾ ਨੇ ਉਹ ਕਲਾ ਮੈਨੂੰ ਦਿੱਤੀ ਹੈ ਕਿ ਮੈਂ ਇਹਨਾਂ ਜਿਹੜੀਆਂ ਬੱਚੀਆਂ ਚਾਹੇ ਬੱਚੇ ਹੈ ਕਿ ਇਹਨਾਂ ਨੂੰ ਸਹੀ ਰਸਤੇ ਤੇ ਤੋਰ ਸਕਾਂ।
ਮਿਲੂਗੀ ਜੀ, ਤੁਸੀਂ ਜਿਹੜੇ ਤੁਸੀਂ ਰਾਹ ਤੇ ਹੋ, ਤੁਹਾਨੂੰ ਪੱਕੀ ਬਿਲਡਿੰਗ ਵੀ ਮਿਲੂਗੀ ਇੱਕ। ਤਾਂ ਆਪਾਂ ਹੁਣ ਉਹਨਾਂ ਨਾਲ ਗੱਲ ਕਰਦੇ ਹਾਂ ਜਿਹੜੇ ਇੱਥੇ ਇਸ ਕੈਂਪ ਦੇ ਵਿੱਚ ਅ, ਸਿੱਖਦੇ ਆ ਜਾਂ ਸਿਖਾਉਂਦੇ ਆ। ਅ, ਮੈਡਮ, ਅ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਸਰ। ਰਜਿੰਦਰ ਕੌਰ।
ਅ, ਕੈਂਪ ਦੇ ਵਿੱਚ ਤੁਹਾਡਾ ਕੀ ਕਰਦੇ ਹੋ ਤੁਸੀਂ?
ਕੈਂਪ 'ਚ ਮੇਰਾ ਬਿਊਟੀਸ਼ੀਅਨ ਦਾ ਕੰਮ ਹੈ, ਬੱਚਿਆਂ ਨੂੰ ਸਿਖਾਉਣਾ।
ਪਹਿਲੀ ਵਾਰ ਆਏ ਹੋ ਕੈਂਪ 'ਚ ਕਿ ਪਹਿਲੇ ਵੀ? ਪਹਿਲੇ ਵੀ?
ਹਾਂਜੀ, ਫਸਟ ਟਾਈਮ ਹੈ।
ਕਿੱਥੋਂ ਪਤਾ ਲੱਗਿਆ ਸੀ ਤੁਹਾਨੂੰ?
ਮੀਨੂ ਮੈਡਮ ਮੀਨੂ ਮੈਡਮ ਦੀ ਸਪੋਰਟ ਨਾਲ ਹੀ ਬਸ ਮੈਂ ਅੱਗੇ ਆਈ ਹੈਗੀ। ਫਸਟ ਟਾਈਮ ਹੀ ਆਈ ਹਾਂ ਇੱਧਰ। ਮੈਂ ਮੀਡੀਆ ਸਾਹਮਣੇ ਮੈਂ ਕਦੇ ਨਹੀਂ ਬੋਲੀ, ਫਸਟ ਟਾਈਮ ਹੀ ਮੀਡੀਆ ਸਾਹਮਣੇ ਬੋਲ ਰਹੀ ਹੈਗੀ। ਵੀ ਇਹਨਾਂ ਨੇ ਇੰਨਾ ਵਿਸ਼ਵਾਸ ਵੀ ਜਗਾਇਆ ਵੀ ਅੰਦਰੋਂ ਵੀ ਕੰਫੀਡੈਂਸ ਆਪਣੇ ਆਪ ਹੀ ਆ ਜਾਂਦਾ ਹੈ।
ਅ, ਘਰੇ ਕੌਣ ਕੌਣ ਆ ਤੁਹਾਡੇ ਜੀ?
ਮੇਰਾ ਬੇਟਾ ਤੇ ਮੇਰੀ ਸੱਸ ਹੈਗੀ।
ਹਸਬੈਂਡ?
ਹਸਬੈਂਡ ਦੀ ਡੈਥ ਹੋ ਗਈ ਸੀ। ਹਾਂਜੀ।
ਉਸ ਤੋਂ ਬਾਅਦ ਘਰਦੇ ਨੇ ਕਰਤਾ ਲਾਊ ਜਾਂ?
ਘਰ ਅਹ ਮੇਰੀ ਸ- ਮੈਂ ਹਾਂਜੀ, ਉਹ ਤਾਂ ਕਰਦੇ ਹੈਗੇ।
ਕਿਸ ਤਰ੍ਹਾਂ ਲੱਗਿਆ ਕੈਂਪ 'ਚ ਆ ਕੇ, ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਕੈਂਪ ਜਾ ਕੇ ਬਹੁਤ ਵਧੀਆ ਲੱਗਿਆ ਸਰ, ਵਧੀਆ ਲੱਗਿਆ। ਬੱਚਿਆਂ ਨਾਲ ਇੱਥੇ ਵੀ ਮ, ਕੁੜੀਆਂ ਇੰਜੋਇਮੈਂਟ ਕਰਦੀਆਂ, ਇਹਨਾਂ ਦੇ ਇੰਜੋਇਮੈਂਟ ਨਾਲ ਹੀ ਸਾਡਾ ਇੰਜੋਇਮੈਂਟ ਹੋ ਜਾਂਦਾ ਹੈ। ਵਧੀਆ ਲੱਗਦਾ, ਸਿਖਾਉਂਦੇ ਆ, ਵਧੀਆ ਇੰਟਰਸਟ ਆਉਂਦਾ ਇਹਨਾਂ ਨਾਲ, ਕੁੜੀਆਂ ਨਾਲ।
ਮੈਨੂੰ ਲੱਗਦਾ ਵੀ ਇੱਕ ਆਪਾਂ ਘਰੇ ਬੈਠੇ ਰਹਿੰਦੇ ਹਾਂ, ਕਿਚਨ 'ਚ ਕਰ ਲਿਆ, ਉਹੀ ਕੰਮ ਕਰ ਲਿਆ ਘਰੇ ਉਸ ਚਾਰ ਦੀਵਾਰੀ 'ਚ, ਉਸ ਤੋਂ ਬਾਹਰ ਨਿਕਲ ਵੀ ਦੁਨੀਆ।
ਨਹੀਂ ਘਰ ਸਰ, ਜਦੋਂ ਮੈਂ ਘਰ ਰਹਿੰਦੀ ਸੀ, ਘਰ ਨਾ ਆਪਣੇ ਆਪ ਨੂੰ ਬਸ ਇੱਕ ਕੈਦ ਕਰ ਲਿਆ ਸੀ ਮੈਂ ਆਪਣੇ ਆਪ ਨੂੰ, ਬਸ ਵੀ ਜਿੱਦਾਂ ਜ਼ਿੰਦਗੀ ਖਤਮ ਆ ਹਸਬੈਂਡ ਤੋਂ ਬਾਅਦ। ਬਸ ਮੈਡਮ ਦੀ ਇੱਕ ਕਾਲ ਨਾਲ ਹੀ ਬਸ ਅੱਗੇ ਅੱਗੇ ਵਧੀ ਗਈ ਮੈਂ ਇੱਥੇ ਤੱਕ। ਅੱਜ ਬੋਲਣ ਫਸਟ ਟਾਈਮ ਬੋਲ ਬੋਲ ਰਹੀ ਹਾਂ ਮੀਡੀਆ ਸਾਹਮਣੇ, ਨਹੀਂ ਤਾਂ ਮੈਂ ਨਹੀਂ ਬੋਲ ਸਕਦੀ।
ਆਮ ਤੌਰ 'ਤੇ ਕਿਹਾ ਜਾਂਦਾ ਜੀ, ਜਿਵੇਂ ਤੁਸੀਂ ਦੱਸਿਆ ਵੀ ਹਸਬੈਂਡ ਦੀ ਚਲੋ ਡੈਥ ਹੋ ਗਈ ਸੀਗੀ, ਉਸ ਤੋਂ ਬਾਅਦ ਕੀ ਆ ਜਾਂਦਾ ਵੀ ਘਰੋਂ ਬਾਹਰ ਕਈਆਂ ਨੂੰ ਨਿਕਲਣ ਨਹੀਂ ਦਿੱਤਾ ਜਾਂਦਾ, ਬਹੁਤ ਕੇਸ ਇਹ ਜਿਹੇ ਹੈਗੇ।
ਨਹੀਂ, ਮੇਰੇ ਮੇਰੀ ਸੱਸ ਮੇਰਾ ਪੂਰਾ ਸਪੋਰਟ ਕਰਦੀ ਹੈ। ਉਹ ਤਾਂ ਸਗੋਂ ਆਪ ਮੈਨੂੰ ਬਾਹਰ ਕੱਢਦੇ, ਉਹ ਸਗੋਂ ਮੈਨੂੰ ਖੁਸ਼ ਹੁੰਦੇ ਵੀ ਬਾਹਰ ਨਿਕਲੀ ਹੈ, ਹੱਸਦੀ ਖੇਡਦੀ ਹੈ, ਬੋਲਦੀ ਹੈ। ਉਹ ਮੈਨੂੰ ਦੇਖ ਕੇ ਖੁਸ਼ ਹੁੰਦੇ ਹੈਗੇ।
ਤੁਸੀਂ ਕੁਛ ਇੱਥੇ ਕੈਂਪ 'ਚ ਆ ਕੇ ਕੀ ਫਰਕ ਪਿਆ ਤੁਹਾਡੇ ਅੰਦਰ, ਤੁਹਾਡੇ ਕੀ ਕੀ ਚੀਜ਼ ਹੈ?
ਹਾਂਜੀ, ਬਹੁਤ ਖੁਸ਼ ਹੈ। ਬਹੁਤ ਚੇਂਜ ਆਇਆ ਸਰ, ਜਿੱਦਾਂ ਮੈਂ ਆਪਣੇ ਆਪ ਨੂੰ ਬਸ ਮੈਂ ਬੰਦ ਕਰ ਲਿਆ ਸੀ ਨਾ, ਉਸ ਤੋਂ ਬਾਹਰ ਆਈ ਹਾਂ। ਆਹ ਸੱਤ ਦਿਨਾਂ 'ਚ ਆਪਣੀ ਲਾਈਫ ਵੀ ਜੀ ਲਈ ਮੈਂ।
ਭਾਵੇਂ ਮੈਂ ਥੋੜ੍ਹੀ ਜਿਹੀ ਪਰ ਜੀ ਲਈ ਆਪਣੀ ਲਾਈਫ।
ਲੱਗਦਾ ਵੀ ਕੈਂਪ ਲੱਗਿਆ ਰਹੇ, ਕੱਲ੍ਹ ਖਤਮ ਹੋ ਰਿਹਾ ਕੈਂਪ ਤਾਂ।
ਹਾਂਜੀ ਹਾਂਜੀ, ਨਹੀਂ, ਅੱਗੇ ਤੋਂ ਲੱਗਣ ਕੈਂਪ, ਸਗੋਂ ਵਧੀਆ ਸਪੋਰਟ ਮਿਲਦਾ ਹੈਗਾ, ਬਹੁਤ ਵਧੀਆ ਲੱਗਦਾ ਇੱਧਰ।
ਮੈਡਮ ਨਾਲ ਪਹਿਲਾਂ ਕੀ ਤੁਸੀਂ
ਮੈਡਮ ਦੀ ਬਸ ਇੱਕ ਵਾਰੀ ਇਸ ਤਰ੍ਹਾਂ ਹੀ ਮੈਂ ਘਰ ਬੈਠੀ ਸੀ ਤੇ ਮੈਡਮ ਦੀ ਇੱਕ ਕਾਲ ਆਈ। ਮੈਡਮ ਕਹਿੰਦੇ ਰਜਿੰਦਰ ਵੀ ਕੰਮ ਹੈਗਾ। ਮੈਂ ਕਿਹਾ ਮੈਡਮ ਕੀ ਕੰਮ? ਮੈਡਮ ਕਹਿੰਦੇ ਤੁਸੀਂ ਮੇਰੇ ਕੋਲ ਆ ਜਾ ਬਸ। ਫਿਰ ਮੈਂ ਆ ਗਈ ਮੈਡਮ ਕੋਲ। ਇਸ ਤੋਂ ਬਾਅਦ ਹੀ ਬਸ ਬਾਹਰ ਨਿਕਲੀ ਵੀ ਇੱਦਾਂ ਨਿਕਲਦੇ ਨਿਕਲਦੇ ਮੈਡਮ ਦੀ ਪੂਰੀ ਸਪੋਰਟ ਹੀ ਮਿਲ ਗਈ ਇੱਕ ਹਿਸਾਬ ਦੀ ਮੈਨੂੰ। ਇਸ ਤਰ੍ਹਾਂ ਹੀ ਬਾਹਰ ਵੀ ਖੁਸ਼ ਹਾਂ ਹੁਣ ਮੈਂ ਆਪਣੀ ਲਾਈਫ 'ਚ।
Thanks madam ਦਾ।
ਹਾਂਜੀ, ਮੈਡਮ ਦਾ ਬਹੁਤ ਬਹੁਤ thanks. ਬਸ ਅੱਗੇ ਲਿਆਉਣ ਵਾਲੇ ਵੀ ਮੈਡਮ ਹੀ ਹੈ ਮੈਨੂੰ, ਨਹੀਂ ਤਾਂ ਮੈਂ ਆਪਣੇ ਆਪ ਨੂੰ ਬਸ ਕੈਦ ਹੀ ਕਰ ਲਿਆ ਸੀਗਾ ਵੀ ਜ਼ਿੰਦਗੀ ਖਤਮ।
ਵੈਸੇ ਤੁਸੀਂ ਕੰਮ ਕੀ ਕਰਦੇ ਵੈਸੇ ਕੰਮ ਕੀ ਕਰਦੇ?
ਮੈਂ ਵੈਸੇ ਬਿਊਟੀ ਪਾਰਲਰ ਦਾ ਹੀ ਹੈ ਮੇਰਾ। ਹਾਂਜੀ।
ਹਸਬੈਂਡ ਤੋਂ ਬਾਅਦ ਵੀ ਘਰੇ ਰਹਿੰਦੇ ਸੀਗੇ, ਤਾਂ ਉਸ ਤੋਂ ਬਾਅਦ ਬੰਦ ਕਰਤਾ ਜੀ ਬਿਊਟੀ ਪਾਰਲਰ?
ਨਹੀਂ, ਬੰਦ ਹੀ ਨਹੀਂ, ਦਿਲ ਹੀ ਨਹੀਂ ਕਰਦਾ ਸੀਗਾ, ਬਸ ਐਂ ਲੱਗਦਾ ਸੀ ਜਿੱਦਾਂ ਲਾਈਫ ਖਤਮ ਹੈਗੀ। ਮੈਂ ਆਪਣੇ ਬੇਟੇ ਨੂੰ ਵੀ ਕਹਿੰਦੀ ਸੀ, ਮੇਰਾ ਨਾ ਜੀਣ ਦਾ ਦਿਲ ਹੀ ਨਹੀਂ ਕਰਦਾ ਵੀ ਜਿੱਦਾਂ ਵੀ ਹੈ ਹੀ ਨਹੀਂ ਕੁਛ ਲਾਈਫ 'ਚ।
ਹੁਣ ਤੁਸੀਂ ਕਰੋਗੇ ਉਹ ਅਹ, ਦੁਬਾਰਾ ਸਟਾਰਟ?
ਹਾਂਜੀ। ਹਾਂਜੀ, ਮੈਡਮ ਕਰਨਗੇ ਤੇ ਕਰਾਂਗੇ।
ਹੁਣ ਜੀਣ ਦਾ ਦਿਲ ਕਰਨ ਲੱਗ ਗਿਆ ਹੁਣ?
ਹਾਂਜੀ ਹਾਂਜੀ, ਬਹੁਤ ਵਧੀਆ।
ਨਵੀਂ ਜ਼ਿੰਦਗੀ ਮਿਲ ਗਈ।
ਹਾਂਜੀ ਹਾਂਜੀ ਹਾਂਜੀ।
ਚਲੋ, ਅਹ, ਕੈਂਪ ਤੋਂ ਇਲਾਵਾ ਵੀ ਚਲੋ ਇੱਕ ਅਲੱਗ ਗੱਲ ਸੀ ਇਹ, ਅਹ, ਹਟ ਕੇ ਗੱਲ ਸੀਗੀ ਕਿ ਇੱਕ ਸਿਰਫ ਕੈਂਪ ਨਾ ਹੋ ਕੇ ਇੱਕ ਖੁਸ਼ੀਆਂ ਵੰਡਣ ਦਾ ਵੀ ਇੱਕ ਉਪਰਾਲਾ ਇਹ। ਅਹ, ਜਿਵੇਂ ਮੈਡਮ ਨੇ ਦੱਸਿਆ ਕਿ ਹਸਬੈਂਡ ਦੀ ਡੈਥ ਤੋਂ ਬਾਅਦ ਇਹ ਘਰੇ ਬੰਦ ਹੋ ਗਈ ਸੀਗੀ, ਮੇਰਾ ਦਿਲ ਕਰ ਰਿਹਾ ਸੀ ਕਿ ਮੈਂ ਹੁਣ ਇੱਥੇ ਇਸ ਦੁਨੀਆ 'ਤੇ ਨਾ ਰਵਾਂ, ਪਰ ਇੱਥੇ ਆ ਕੇ ਇਹਨਾਂ ਨੇ ਦੱਸਿਆ ਕਿ ਇੱਕ ਨਵੀਂ ਜ਼ਿੰਦਗੀ ਮਿਲੀ ਆ, ਮੇਰਾ ਵੀ ਦਿਲ ਕਰਨ ਲੱਗ ਗਿਆ ਕਿ ਹੁਣ ਮੈਂ ਦੁਨੀਆ ਐਕਸਪਲੋਰ ਕਰਾਂ, ਜ਼ਿੰਦਗੀ ਜੀਵਾਂ। ਤਾਂ ਬਹੁਤ ਵਧੀਆ ਉਪਰਾਲਾ, ਮੈਡਮ ਦਾ ਬਹੁਤ ਧੰਨਵਾਦ ਤੇ ਮੈਡਮ ਨੇ ਵੱਡਾ ਉਪਰਾਲਾ ਕੀਤਾ। ਤਾਂ ਇਹ ਜਿਹੜਾ ਕੈਂਪ ਹੈ ਜੂਨ ਦੇ ਵਿੱਚ ਹਰ ਵਾਰ ਲੱਗਦਾ ਤੇ ਇੱਕ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਹਰ ਵਾਰ ਇੱਕ ਮਹੀਨੇ ਦਾ ਕੈਂਪ ਲੱਗਦਾ ਗਾ। ਤਾਂ ਤੁਹਾਨੂੰ ਇਹ ਸਾਡਾ ਵੀਡੀਓ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ। ਮੈਂ ਦੇਵਕਰਨ, ਕੈਮਰੇ ਪਿੱਛੇ ਸੁਣੀ ਮੇਰਾ, ਤੁਸੀਂ ਦੇਖ ਰਹੇ ਹੋ Panj Pani Tv. ਸਾਡੇ ਫੇਸਬੁੱਕ ਪੇਜ ਅਤੇ YouTube channel Panj Pani T V ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।